ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਵਧੀਆ ਹੋਣਗੇ। ਆਓ ਤੁਹਾਨੂੰ ਅੱਜ ਦਿਖਾਈਏ ਪਤੰਗ ਲੁੱਟਿਆ ਦਿਖਾਉਂਦੇ ਆ। ਆਹ ਦੇਖੋ, ਆਹ ਦੇਖੋ ਜੀ, ਆਹ ਅੱਜ ਪਤੰਗ ਲੁੱਟੇ ਆ। ਆ ਪਤੰਗ ਲੁੱਟ ਕੇ ਲੈ ਕੇ ਆ ਰਹੇ ਮੁੰਡੇ। ਆ ਵੇਖੋ, ਆ ਵੇਖੋ ਜੀ, ਆ ਪਤੰਗ ਲੁੱਟੇ ਆ।
ਨਾਲੋਂ ਵੀ ਵੱਡਾ।
ਆ ਵੇਖੋ ਜੀ ਕਿੱਡਾ, ਉਹ ਬੱਲੇ ਕਿੱਡਾ ਵੱਡਾ, ਉਹ ਬਸ ਕਰ, ਉਹ ਕਿੱਡਾ ਵੱਡਾ ਓਏ।
ਤੁਹਾਡੀ ਹਾਈਟ ਨਾਲ ਵੱਡਾ।
ਇੱਥੇ ਕੀ ਲੱਗਾ? ਇੱਥੇ ਟੇਪ ਲਾ ਲਓ, ਟੇਪ ਲਾਉਣੀ ਆ।
ਉਹ ਲਾਣੀ ਆ, ਇੱਥੋਂ ਫਟ ਗਿਆ।
ਜਿਹੜੇ ਅੰਦਰ ਉਹ ਅੱਠ ਨੌ ਹੋਰ ਪਤੰਗ ਆ, ਉਹ ਵੀ ਲੈ ਕੇ ਆਈ ਸਾਰੇ ਲੈ ਕੇ
ਮੇਰੇ ਹੀ ਆਈ ਮੈਂ ਲੁੱਟਿਆ ਅੰਕਲ ਜੀ।
ਮੈਂ ਲੈ ਗਿਆ।
ਵੀ।
ਆ ਵੀ ਫਾਟ ਗਿਆ ਤੁਹਾਡਾ ਟੇਪ ਲਾਉਣਾ।
ਉਹ ਆਹ ਦੇਖੋ ਜੀ ਪਤੰਗ ਲੁੱਟੇ ਅੱਜ। ਆਹ ਦਿਖਾ ਦੇ ਪਿੱਛੇ ਮਗਰ ਤਾਂ ਜਾਈ ਕਿੱਡਾ ਵੱਡਾ ਮ- ਦਿਖਾਈ ਮਗਰ ਕ- ਪਿੱਛੇ ਇੱਕ ਧਿਆਨ ਨਾਲ ਗੱਡੀ ਆਉਂਦੀ ਆ।
ਆ ਗਿਆ, ਆ ਗਿਆ।
ਉਹ ਵੇਖੋ ਜੀ, ਮੈਂ ਨਹੀਂ ਦੇਖਿਆ ਅੱਜ ਪਹਿਲੀ ਫਸਟ ਟਾਈਮ ਐਡਾ ਪਤਾ ਬਹੁਤ ਵੱਡਾ ਫੋਨ।
ਇਹ ਥੋੜਾ ਨਹੀਂ, ਹਜੇ ਹੋਰ ਵੀ ਆ ਤਿੰਨ ਚਾਰ ਪਏ ਆ ਪਤੰਗ।
ਆਹ ਵੇਖੋ ਜੀ, ਆਹ ਵੇਖੋ ਜੀ, ਆਹ ਪਤੰਗ ਹੀ ਪਤੰਗਾਂ
ਕਿਹੜੀ ਪਤੰਗ? ਇਹ ਇਹ ਸਾਰੇ ਮੈਂ ਲੁੱਟੇ, ਇਹ ਵੀ ਇਹ ਵੀ ਅਸੀਂ
ਆ, ਸਾਰੇ ਪਤੰਗ ਲੁੱਟੇ ਆ ਅੱਜ।
ਉਹ ਲੈ ਗਿਆ ਸੀ, ਉਹ ਲੈ ਗਿਆ ਸੀ ਚੱਕ ਕੇ।
ਦੋਨਾਂ ਨੇ ਲੁੱਟਿਆ। ਤੂੰ ਲੁੱਟਿਆ? ਅਸੀਂ ਦੋਨਾਂ ਭੈਣ ਤਾਂ ਭਰਾਈ ਭਰਾਈ ਦਾ ਅਸੀਂ ਲੁੱਟਿਆ ਤਾਂ।
ਹਾਂ ਬਈ, ਉਹ ਲੈ ਗਿਆ ਸੀ ਚੱਕ ਕੇ।
ਕੌਣ?
ਓਏ
ਕਰਨ ਕੋਈ ਕਰਨ
ਓਏ, ਗੱਲ ਸੁਣ, ਗੱਲ ਸੁਣ।
ਚੱਲ ਨਿਕਲ ਨਿਕਲ, ਪਤੰਗ ਇੱਕ ਵੀ ਨਹੀਂ ਮਿਲਣਾ। ਆਪ ਆਪਣੀ ਵਾਰੀ ਰੋਣ ਲੱਗਦਾ ਭਾਜੀ, ਆਪਣੀ ਵਾਰੀ ਇੱਕ ਪਤੰਗ ਮੰਗਦੋ ਰੋਣ ਲੱਗਦਾ।
ਬਿੰਦਰ ਕੌਣ?
ਸ਼ੇਖਰ ਹੁਣ ਮੇਰੇ ਪਤੰਗ ਲੈਣ ਆ ਗਿਆ।
ਆਹ ਵੇਖੋ ਜੀ ਕਿੱਡੇ ਪਤੰਗ ਲੁੱਟੇ ਆ ਜੀ।
ਇਹ ਵੀ ਮੇਰੇ ਨਾਲ ਗਿਆ ਸੀ। ਓਏ ਤੂੰ ਵੀ ਲਿਆ ਪਤੰਗ ਦਿਖਾ।
ਇੱਕ ਵੱਡਾ ਵਾਲਾ ਦਿਖਾਈ ਚਿੱਟੇ ਰੰਗ ਦਾ।
ਮੂਸੇ ਵਾਲਾ।
ਉਹ ਮੂਸੇ ਵਾਲਾ।
ਇਹ ਕਹਿੰਦੇ ਆਹ ਵੇਖੋ ਜੀ ਇੱਕ ਆਹ ਪਤੰਗ। ਅੱਜ ਪੂਰਾ ਦਿਨ ਆ ਮੁੰਡਿਆਂ ਨੇ ਸਿਰਫ ਪਤੰਗ ਹੀ ਲੁੱਟੇ ਆ ਜੀ।
ਉਹ ਆ ਫਟ ਗਿਆ, ਮੈਂ ਤੋਂ ਗਲਤੀ ਨਾਲ ਟੇਪ ਲਾ ਲੂੰਗਾ। ਦੇਊਗਾ ਓਏ ਟੇਪ? ਟੇਪ ਮੇਰੇ ਕੋਲ। ਇਹ ਤੈਨੂੰ ਕਿੰਨੇ ਆਵਾਜ਼ ਮਾਰਨੀ?
ਟੇਪ ਚਾਹੀਦੀ?
ਫਾੜ ਗਿਆ ਨਾ ਹੁਣ ਹਰ ਖੂਨੀ ਭੱਜ ਗਿਆ।
ਘੱਟੋ ਘੱਟ ਅੱਠ ਨੌ ਅੱਜ।
ਆ ਦੇਖੋ, ਉਧਰੋਂ ਦੇਖਿਆ।
ਉੱਥੇ ਰੱਖਿਆ ਸੀਗਾ, ਤੁਸੀਂ ਕੱਢੇ ਸੀ। ਉਹ ਮੁੰਡੇ ਨੇ ਪਾੜ ਕੇ ਚੱਲ ਗਿਆ ਮੁੰਡਾ।
ਉਹ ਨਹੀਂ, ਉਹ ਤਾਂ ਉਹਦੇ ਦਾਦੇ ਨੇ ਮਾੜੀ ਝਟਕ ਰੱਖ ਦਿੰਦਾ ਉੱਤੇ ਅੰਦਰ ਟੰਗ।
ਉਹ ਫਾੜ ਤੇ ਹੁੰਦੇ ਆ।
ਟੇਪ ਵੀ ਤੋਂ ਲੈ ਲਈ।
ਮੇਰਾ ਇੱਥੋਂ ਆਂਦਾ ਇੱਥੇ।
ਅੱਜ ਪੂਰਾ ਦਿਨ ਇਹਨਾਂ ਨੇ ਬਸ ਆਹੀ ਕੰਮ ਕੀਤਾ, ਅੱਜ ਪੂਰਾ ਦਿਨ ਪਤੰਗ ਹੀ ਲੁੱਟੀਆਂ।
ਮੈਂ ਕਿਹਾ ਸੀ ਇਹ ਇਹ ਬੜੀ ਉੱਪਰੋਂ ਡੋਰ ਬਹੁਤ ਆਈ ਇੱਥੇ ਅੰਕਲ ਨੂੰ ਡੋਰ
ਆ ਦੇਖੋ ਡੋਰ ਅੰਕਲ ਜੀ।
ਵਾਹ ਡੋਰ, ਕਿਆ ਬਾਤ ਹੈ!
ਬਹੁਤ ਡੋਰ ਆਈ, ਇੱਥੋਂ ਪੈਂਦੀ ਸੀਗੀ ਡੋਰ ਤੁਹਾਡੇ ਕੋਲ।
ਆ ਸਾਰਾ ਕੰਮ ਇਹੀ ਕੰਮ ਕੀਤਾ ਸਾਰਾ ਦਿਨ ਤੁਸੀਂ?
ਆ ਛੁੱਟੀ ਸੀ ਤਾਂ
ਐਤਵਾਰ ਸੀ ਵੈਸੇ, ਬਸੰਤ ਪੰਚਮੀ ਛੁੱਟੀ ਹੁੰਦੀ ਹੈ।
ਬਸੰਤ ਸੀ।
ਇਹ ਫਸ ਗਿਆ। ਇਹ ਮੇਰੇ ਨਾਲ ਗਿਆ ਨਹੀਂ, ਮੈਂ ਕਿਹਾ ਤੈਨੂੰ ਵੀ ਦੇ ਦੂੰਗਾ, ਚੱਲ ਇਹ ਆਇਆ ਹੀ ਨਹੀਂ।
ਸ਼ੁਭਮ ਫੜ, ਮੈਡਮ ਆ ਗਈ ਮੇਰੇ।
ਚੱਲ ਨਹੀਂ ਆਇਆ ਨਾਲ ਦੀ ਤੇ- ਤੇਰਾ ਰੋਜ਼ ਦਾ ਵੇਲੀ ਹੈ, ਦੇ ਦੇ।
ਉਹ ਪਾੜਤਾ ਲੈ, ਵੱਡਾ ਵਾਲਾ ਲੱਤ
ਕੋਈ ਨਹੀਂ।
ਮੇਰਾ ਫੋਨ ਲੱਖ।
ਥੱਲੇ ਆ ਗਏ। ਚਲੋ ਫ੍ਰੀ ਦੇ ਹੀ ਆ ਇਹ, ਕਿਹੜੇ ਪੈਸੇ ਲੱਗੇ, ਲੁੱਟੇ ਹੀ ਆ।
ਆਹੋ ਆਹੋ, ਮੈਂ ਨਾਲ ਨਹੀਂ, ਅੰਕਲ ਕਹਿੰਦੇ ਟੇਪ ਹੈਗੀ ਆ ਮੇਰੇ ਕੋਲ, ਹਨਾ ਅੰਕਲ? ਹੈਗੀ ਆ ਟੇਪ?
ਹਾਂ।
ਉਹ ਇੱਕ ਦੇ ਕੀ ਇੱਕ ਦਵਾ ਭਾਈ, ਉਹਦੇ ਘਰੋਂ ਲਿਆ ਕੇ ਦਊਂਗਾ ਤੈਨੂੰ, ਸੁਮਿਤ ਦੇ ਪਿਆ ਵਾ।
ਸੈਲੋ ਟੇਪ, ਸੈਲੋ ਟੇਪ, ਸੈਲੋ ਟੇਪ ਦੇਵਾਂ?
ਹਾਂ।
ਚਲੋ ਦੂਜੀ ਚਲੋ ਚਲੋ, ਨਹੀਂ ਕਰੇ।
ਲਿਫਾਫੇ ਵਾਲਾ।
ਪਤਾ ਨਹੀਂ।
ਮੈਂ ਕੱਲੇ ਨੇ ਲੁੱਟਿਆ ਉਧਰੋਂ ਖੱਤਿਆਂ ਚੋਂ।
ਉਹ ਪਤਾ ਮੈਂ ਦੇਖ ਲਿਆ
ਇਹ ਸ਼ਿਆਰੀ।
ਹਾਂ, ਸ਼ਿਆਰੀ ਨਹੀਂ।
ਜਦ ਜਦ ਕੰਨ ਟੱਪੀ ਮੈਂ ਦੇਖ ਲਿਆ ਸੀ।
ਪਾਪਾ ਨੇ ਦੱਸਤਾ ਸੀ, ਪਾਪਾ ਕਹਿੰਦੇ
ਮੈਂ ਤਾਂ ਡੋਰ ਦੇਖਣ ਡਿਆ ਸੀ, ਮੈਂ ਕਿਹਾ ਡੋਰ ਸਰੀ ਬਾਅਦ ਚ ਉੱਥੇ ਅਗਲੇ।
ਇਹ ਤਾਂ ਹੈ ਵੀ ਬੜਾ ਵਧੀਆ, ਇਹ ਤਾਂ ਘੱਟੋ ਘੱਟ ਡੇਢ ਸੌ, ਦੋ ਸੌ ਦਾ, ਡੇਢ ਸੌ ਰੁਪਏ ਦਾ ਹੋਣਾ।
ਦੋ ਤਿੰਨ ਸੌ ਦਾ ਹੋਣਾ ਇਹ।
ਠੀਕ ਠਾਕ।
ਇਹ ਹੁਣ ਉੱਡਣਾ ਨਹੀਂ ਨਾ।
ਇਹ ਹਵਾ 'ਚ ਹੀ ਉੱਡੂਗਾ।
ਉਹ ਭਰਾ ਸਾਹਿਬ, ਉਹ ਫਟ ਗਿਆ, ਉਹ ਦੇਖ।
ਉਹ ਤੋਂ
ਟੇਪ ਲਾ ਦੇਣੀ, ਉੱਡ ਜਾਂਦੇ ਸਾਰੇ, ਉੱਡ ਜਾਏ। ਇਸ ਤੋਂ ਵੱਡੇ ਉਡਾਏ ਹੋਏ ਕਿ ਇਹ ਆਇਆ ਵੀ ਇਹਨਾਂ ਡੋਰ ਵੀ ਬਹੁਤ ਆਇਆ।
ਉਹ ਨਾਲ ਸੀ ਖਾੜਿਆਂ ਥੋੜਾ।
ਠੀਕ ਆ।
ਆਹ ਵੇਖੋ ਪਤੰਗ ਤੇ ਹੈਗਾ। ਉਹ ਬੱਲੇ ਆ ਤਾਂ ਹੈ ਹੀ ਬਹੁਤ ਵੱਡਾ ਭਰਾਵਾ। ਆਹ ਵੇਖੋ, ਸਾਰੇ ਪਤੰਗ ਲੁੱਟੇ ਅੱਜ।
ਪਤੰਗ ਚੱਕ ਲਿਆ ਸਾਰੇ ਹੀ। ਓਏ ਪਤੰਗ ਆ ਗਿਆ ਓਏ, ਇੱਕ ਹੋਰ ਗੁੱਡਾ ਆ ਗਿਆ।
ਰੱਖ ਦੋ, ਅੰਦਰ ਆ ਗਿਆ, ਅੰਦਰ ਆ ਗਿਆ।
ਉਹ ਇੱਕ ਹੋਰ, ਇੱਕ ਹੋਰ ਲੁੱਟਣ ਭੱਜੇ।
ਅੰਕਲ ਜੀ, ਆ ਇੱਥੇ ਵੇ ਦੇਖਿਓ, ਠੀਕ ਆ।
ਅੰਦਰ।
ਉਹ ਮੇਰੇ ਅੰਦਰ ਰੱਖ ਜਾ ਭਰਾਵਾ, ਕੋਈ ਚੱਕ ਕੇ ਲੈ ਗਿਆ ਫਿਰ ਮੇਰਾ ਨਾ ਸਾਡਾ ਭਾਈ ਨੇ ਉੱਡ ਪਏ ਸੀ ਆਪਾਂ।
ਅੱਗੇ ਚੱਕ ਕੇ ਲੈ ਗਿਆ ਸੀ।
ਕਰਨ ਕੋਣਾ।
ਆ ਲੁੱਟੇ।
ਹੁਣ ਮੈਂ ਵੀ ਚੱਲਾ ਉਹ ਲੁੱਟਣ।
ਉਹ ਗਏ ਉੱਧਰ ਖੇਤਾਂ ਗਏ, ਖੇਤਾਂ 'ਚ।
ਚੱਲ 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 ਜਾ। ਦੇਖੋ ਜੀ, ਆਹ ਸਾਰੇ ਪਤੰਗ ਲੁੱਟੇ ਸੀ ਜਵਾਕਾਂ ਨੇ, ਸਾਰੇ ਜਵਾਕਾਂ ਨੇ ਅੱਜ ਪਤੰਗੀ ਪੂਰਾ ਦਿਨ ਲੁੱਟੇ ਆ। ਮੈਂ ਕਿਹਾ ਚਲੋ ਇਸੇ ਬਹਾਨੇ ਲਾਈਵ ਹੋ ਕੇ ਦਿਖਾ ਦਈਏ। ਹੋਰ ਕਿੱਦਾਂ, ਸਭ ਠੀਕ ਠਾਕ ਹੋ? I hope ਸਾਰੇ ਵਧੀਆ ਹੀ ਹੋਣਗੇ। ਚਲੋ ਠੀਕ ਹੈ ਜੀ, ਮੈਂ ਇਹੀ ਦਿਖਾਉਣਾ ਸੀ ਬਸ ਅੱਜ ਕਿੰਨੇ ਕਿੰਨੇ ਪਤੰਗਾਂ ਲੁੱਟੀਆਂ ਅੱਜ। ਚਲੋ ਓਕੇ, ਟੇਕ ਕੇਅਰ ਜੀ ਸਾਰਿਆਂ ਨੂੰ, ਬਾਬਾ।